ਜਿਹੜੇ ਜਾਨਵਰ ਜੰਗਲਾਂ ਦੇ ਵਿੱਚ ਰਹਿੰਦੇ ਆ, ਉਹ ਇਸ ਪਿੰਡ ਦੇ ਵਿੱਚ ਆਕੇ ਰਹਿਣ ਲੱਗ ਪਏ। ਸਾਰੇ ਪਾਸੇ ਤੁਹਾਨੂੰ ਕਿਤੇ ਜੰਗਲੀ ਸੂਰ ਦਿਖਣਗੇ, ਕਿਤੇ ਰੋਜ਼, ਖਰਗੋਸ਼ ਤੇ ਹੋਰ ਵੀ ਬਹੁਤ ਸਾਰੇ ਭਾਂਤ ਭਾਂਤ ਦੇ ਜਾਨਵਰ ਤੁਹਾਨੂੰ ਜਿਹੜੇ ਇਸ ਜੰਗਲ ਦੇ ਵਿੱਚ ਦਿਖਣਗੇ। ਆਪਾਂ ਜਿਹੜੀ ਸੜਕ ਤੇ ਜਾ ਰਹੇ ਹਾਂ, ਦੋਵੇਂ ਪਾਸੇ ਜੰਗਲ ਬਣਿਆ ਪਿਆ, ਪਰ ਇੱਥੇ ਕਿਸੇ ਟਾਈਮ ਜਿਹੜੀ ਕਣਕ ਜੀਰੀ ਦੀ ਫਸਲ ਹੁੰਦੀ ਸੀ, ਤਕਰੀਬਨ 1000 ਕਿੱਲਾ ਸੀਗਾ ਜਿੱਥੇ ਫਸਲ ਹੁੰਦੀ ਸੀ। ਪਰ ਇਹ ਤਬਾਹ ਕਿਉਂ ਹੋ ਗਈ? ਕਿਉਂ ਇੱਥੇ ਆ ਕੇ ਜਿਹੜੇ ਜਾਨਵਰ ਰਹਿਣ ਲੱਗ ਪਏ? ਕਿਹੜਾ ਇਹ ਪਿੰਡ ਹੈ ਤੇ ਇਸ ਜਗ੍ਹਾ ਨੂੰ ਐਵੇਂ ਖੰਡਰ ਬਣਾਉਣ ਵਿੱਚ ਕਿਹਦਾ ਜ਼ਿਆਦਾ ਯੋਗਦਾਨ ਆ? ਤਾਂ ਇਹਨਾਂ ਗੱਲਾਂ ਬਾਤਾਂ ਬਾਰੇ ਆਪਾਂ ਜਿਹੜੀ ਚਰਚਾ ਕਰਾਂਗੇ। ਤੁਸੀਂ ਜਾਣਦੇ ਹੋ ਵੀ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਤਾਂ ਉਦੋਂ ਇੱਕ ਐਲਾਨ ਹੋਇਆ ਸੀ ਵੀ ਗੋਬਿੰਦਪੁਰਾ mansa ਜ਼ਿਲ੍ਹੇ ਦਾ ਜਿਹੜਾ ਪਿੰਡ ਆ ਵੀ ਉੱਥੇ ਥਰਮਲ ਬਣੂਗਾ, ਤੇ ਉਹ ਥਰਮਲ ਦੇ ਚੱਕਰ ਦੇ ਵਿੱਚ ਬਹੁਤ ਸਾਰੇ ਜ਼ਿਮੀਂਦਾਰਾਂ ਦੀ ਜਿਨ੍ਹਾਂ ਦੀ ਜ਼ਮੀਨ ਆਈ ਸੀ, ਉਹਨਾਂ ਨੇ ਆਪਣੀ ਜ਼ਮੀਨ ਜਿਹੜੀ ਸਰਕਾਰ ਨੂੰ ਦੇ ਦਿੱਤੀ ਸੀ। ਪਰ ਉਸ ਤੋਂ ਬਾਅਦ ਕਾਫੀ ਟਾਈਮ ਜਿਹੜਾ ਇੱਦਾਂ ਹੀ ਇਹ ਜਿਹੜੀ ਜਗ੍ਹਾ ਪਈ ਰਹੀ, ਤੇ ਉਸ ਤੋਂ ਬਾਅਦ ਹੁਣ ਜਿਹੜਾ ਜੰਗਲ ਬਣ ਗਿਆ, ਸਾਰੇ ਪਾਸੇ ਤੁਸੀਂ ਵੇਖ ਸਕਦੇ ਹੋ। ਤੇ ਇੱਥੇ ਜਿਹੜੇ ਜਾਨਵਰ ਰਹਿਣ ਲੱਗ ਗਏ, ਰੋਜ਼ ਤੁਹਾਨੂੰ ਮਿਲ ਜਾਣਗੇ ਖਰਗੋਸ਼, ਸੱਪ, ਸਿੰਹ ਤੇ ਹੋਰ ਵੀ ਕਾਫੀ ਜਾਨਵਰ, ਜਿਵੇਂ ਕਿ ਆਪਾਂ ਕਹਿ ਦਈਏ ਵੀ ਜੰਗਲੀ ਸੂਰ ਹੋ ਗਏ ਨਾ, ਉਹ ਜਾਨਵਰ ਤੁਹਾਨੂੰ ਜਿਹੜੇ ਇੱਥੇ ਵੇਖਣ ਨੂੰ ਮਿਲ ਜਾਣਗੇ। ਪਰ ਜਿਹੜਾ ਕਹਿੰਦੇ ਸੀ ਵੀ ਇੱਥੇ ਥਰਮਲ ਬਣੂਗਾ, ਉਹ ਥਰਮਲ ਦਾ ਨਾ ਤਾਂ ਕੰਮ ਸ਼ੁਰੂ ਹੋਇਆ। ਇਸੇ ਤਰੀਕੇ ਨਾਲ ਜਿਹੜੀ ਇਹ ਜ਼ਮੀਨ ਆ ਤਕਰੀਬਨ 1000 ਕਿੱਲਾ ਇਸੇ ਤਰ੍ਹਾਂ ਪਈ ਆ। ਪਹਿਲਾਂ ਇੱਥੇ ਬਹੁਤ ਸਾਰੀ ਜਿਹੜੀ ਫਸਲ ਹੁੰਦੀ ਹੁੰਦੀ ਸੀ, ਪਰ ਹੁਣ ਫਸਲ ਨਹੀਂ ਹੁੰਦੀ, ਤਾਂ ਐਵੇਂ ਜਿਹੜੇ ਇੱਕ ਆਪਾਂ ਕਹਿ ਦਈਏ ਨਾ ਵੀ ਬਰਾਨ ਜਗ੍ਹਾ ਜਿਹੜੀ ਪਈ ਆ, ਤਾਂ ਕਿਤੇ ਬਿਲਕੁਲ ਸਾਫ਼ ਆ ਤੇ ਕਿਤੇ ਜਿਹੜੀ ਕਹਿ ਦਈਏ ਵੀ ਆਪਾਂ ਜੰਗਲ ਬਣਿਆ ਪਿਆ ਹੈਗਾ। ਤਾਂ ਇਹ 1000 ਕਿੱਲੇ ਦੇ ਨੇੜੇ ਤੇੜਾ ਤੇ ਆ ਜਾਨਵਰ ਤੁਸੀਂ ਵੇਖ ਲਓ ਸਾਹਮਣੇ, ਕਾਫੀ ਜਾਨਵਰ ਆ ਜਿਹੜੇ ਇੱਥੇ ਰਹਿੰਦੇ ਆਗੇ। ਉਹ ਸਾਹਮਣੇ ਜਿਹੜੇ ਤੁਸੀਂ ਜਾਨਵਰ ਵੇਖ ਰਹੇ ਹੋ, ਇਹ ਰੋਜ਼ ਆ ਤੇ ਰੋਜ਼ ਇੱਥੇ ਤੁਸੀਂ ਆ ਕੇ ਵੇਖ ਸਕਦੇ ਹੋ, ਇੱਦਾਂ ਹੀ ਘੁੰਮਦੇ ਨੇ। ਤੇ ਬਾਕੀ ਦੱਸੀਏ ਵੀ ਇਹਨਾਂ ਦੇ ਰਹਿਣ ਦਾ ਘਰ ਬਣ ਗਈ ਜਿਹੜੀ ਇਹ ਜਗ੍ਹਾ ਜਿੰਨੀ ਵੀ ਆ ਜਾਨਵਰਾਂ ਦੇ, ਤਾਂ ਬਰਾਨ ਹੋ ਗਈ ਇੱਕ ਪਾਸਿਓਂ ਕਹਿ ਦਈਏ ਆਪਾਂ, ਦੂਜੇ ਪਾਸੇ ਜਿਹੜੇ ਜਾਨਵਰਾਂ ਦਾ ਇਹ ਜ਼ਮੀਨ ਹੈ ਜਿਹੜਾ ਘਰ ਬਣ ਗਈ। ਤੇ ਹੋਰ ਵੀ ਜਿਹੜੇ ਕਾਫੀ ਤਰ੍ਹਾਂ ਦੇ ਜਾਨਵਰ ਇੱਥੇ ਤੁਸੀਂ ਵੇਖਣ ਨੂੰ ਮਿਲ ਜਾਣਗੇ। ਜੰਗਲੀ ਸੂਰ ਹੋ ਗਏ ਨਾ, ਤਾਂ ਉਹ ਵੀ ਜਿਹੜੇ ਇੱਥੇ ਕਾਫੀ ਨੇਗੇ। ਤੇ ਆਪਾਂ ਕਹਿ ਦਈਏ ਖਰਗੋਸ਼ ਹੋ ਗਏ ਤੇ ਹੋਰ ਸਿੰਹ ਵਗੈਰਾ ਹੈ ਨਾ, ਚਾਹੇ ਵਗੈਰਾ, ਸੱਪ ਵਗੈਰਾ, ਉਹ ਤਾਂ ਆਮ ਜਿਹੀਆਂ ਗੱਲਾਂ ਨੇ। ਤੇ ਹੋਰ ਵੀ ਜਿਹੜੇ ਕਾਫੀ ਜਾਨਵਰ ਨੇ, ਤਾਂ ਆਹ ਦੇਖ ਲਓ, ਆਹ ਕਿੰਨੇ ਜਾਨਵਰ ਜਿਹੜੇ ਸਾਰੇ ਤਕਰੀਬਨ ਰੋਜ਼ ਨੇ, ਕਾਲੇ ਰੋਜ਼ ਹੋ ਗਏ ਨਾ, ਤੇ ਬਾਕੀ ਦੂਜੇ ਜਿਹੜੇ ਚਿੱਟੇ ਰੋਜ਼ ਵੀ ਨੇ, ਤੇ ਕਈ ਤਰ੍ਹਾਂ ਦੇ ਜਾਨਵਰ ਮੁੱਕਦੀ ਗੱਲ ਵੀ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਣਗੇ। ਜਦੋਂ ਇਹ ਐਲਾਨ ਹੋਇਆ ਸੀ ਵੀ ਇੱਥੇ ਜਿਹੜਾ ਥਰਮਲ ਬਣੂਗਾ, ਤਾਂ ਉਦੋਂ ਕਾਫੀ ਲੋਕਾਂ ਨੂੰ ਜਿਹੜੀ ਨੌਕਰੀ ਦਿੱਤੀ ਗਈ ਸੀ, ਲਾਲਚ ਕਹਿ ਦਈਏ ਹੈ ਨਾ, ਦਿੱਤਾ ਗਿਆ ਸੀ ਵੀ ਇੱਥੇ ਜਿਹਦੀ ਵੀ ਜ਼ਮੀਨ ਆ ਉਹਨੂੰ ਜਿਹੜਾ ਨੌਕਰੀ ਮਿਲ ਜੂ, ਤੇ ਉਹ ਪੁਲਿਸ ਦੀ ਨੌਕਰੀ ਵੀ ਮਿਲ ਗਈ ਤੇ ਹੋਰ ਵੀ ਕਈ ਨੌਕਰੀਆਂ ਮਿਲ ਗਈਆਂ ਸੀ ਨੌਜਵਾਨਾਂ ਨੂੰ ਜਿਨ੍ਹਾਂ ਦੀ ਜ਼ਮੀਨ ਆਈ ਸੀ।
ਪਰ ਉਸ ਤੋਂ ਬਾਅਦ ਇਸ ਜਗ੍ਹਾ ਦਾ ਕੁਝ ਵੀ ਨਹੀਂ ਹੋ ਸਕਿਆ, ਉਸੇ ਤਰ੍ਹਾਂ ਹੀ ਜਿਹੜੀ ਇਹ ਜਗ੍ਹਾ ਰਹਿ ਗਈ। ਤੇ ਆਹ ਜਾਨਵਰ ਵੇਖ ਲਓ, ਬਸ ਹੁਣ ਇੱਥੇ ਤੁਸੀਂ ਜਾਨਵਰ ਆ ਕੇ ਵੇਖ ਸਕਦੇ ਹੋਗੇ, ਹੋਰ ਇੱਥੇ ਜਿਹੜਾ ਕੁਝ ਵੀ ਨਹੀਂ। ਆਲੇ ਦੁਆਲੇ ਕੀਕਰਾਂ, ਤਕਰੀਬਨ ਜੰਗਲ ਬਣਿਆ ਪਿਆ। ਤਾਂ ਹੋਰ ਵੀ ਇਹ ਕਾਫੀ ਪਿੰਡਾਂ ਨੂੰ ਜਿਹੜੀ ਇਸ ਜਗ੍ਹਾ ਦੀ ਹੱਦ ਲੱਗਦੀ ਆ, ਨੇੜੇ ਨੇੜੇ ਕਾਫੀ ਪਿੰਡ ਨੇ, ਜਿਵੇਂ ਆ ਸਤੀਕੇ ਵਾਲਾ ਪਿੰਡ ਹੋ ਗਿਆ ਨਾ, ਫੁੱਲੂ ਵਾਲਾ ਡੋਗੜ ਪਿੰਡ ਹੋ ਗਿਆ, ਮਤਲਬ ਆ ਬੁਢਲਾਡੇ ਦੇ ਨੇੜੇ ਤੇੜੇ ਜਿਹੜੇ ਪਿੰਡ ਨੇ ਤਾਂ ਉਹਨਾਂ ਦੀ ਜਿਹੜੀ ਜ਼ਮੀਨ ਇੱਥੇ ਲੱਗਦੀ ਆ। ਤੇ ਆਜੋ ਤੁਹਾਨੂੰ ਇੱਕ ਜਾਨਵਰ ਹੋਰ ਦਿਖਾ ਦਈਏ, ਉਹ ਸਾਹਮਣੇ ਵੇਖ ਲਓ ਰੋਜ਼। ਤਾਂ ਇਸ ਤਰੀਕੇ ਨਾਲ ਇੱਥੇ ਘੁੰਮਦੇ ਨੇ ਸਾਰੇ ਪਾਸੇ। ਜਦੋਂ ਆਪਾਂ ਨੇੜੇ ਜਾਂਦੇ ਹਾਂ, ਥੋੜ੍ਹਾ ਜਿਹਾ ਦੌੜ ਜਾਂਦੇ ਨੇ ਇਹ, ਡਰਦੇ ਵੀ ਬਹੁਤ ਜ਼ਿਆਦਾ ਹੁੰਦੇ ਹੈਗੇ। ਬਾਕੀ ਮੈਨੂੰ ਲੱਗਦਾ ਸਰਕਾਰ ਜੋ ਵੀ ਹੈ ਹੁਣ ਮੌਜੂਦਾ ਭਗਵੰਤ ਮਾਨ ਸਾਹਿਬ ਦੀ ਹੈ ਨਾ, ਤਾਂ ਇੱਥੇ ਜਗ੍ਹਾ ਦਾ ਕੋਈ ਨਾ ਕੋਈ ਹੱਲ ਜਿਹੜਾ ਕਰਨਾ ਚਾਹੀਦਾ, ਕਿਉਂਕਿ ਤਕਰੀਬਨ 1000 ਕਿੱਲੇ ਦੇ ਨੇੜੇ ਤੇੜੇ ਜਿਹੜੀ ਇਹ ਜਗ੍ਹਾ ਤੇ ਪਹਿਲਾਂ ਇੱਥੇ ਫਸਲ ਬਹੁਤ ਜ਼ਿਆਦਾ ਹੁੰਦੀ ਸੀਗੀ ਤੇ ਥਰਮਲ ਲਈ ਜਿਹੜੀ ਇਹ ਜਗ੍ਹਾ ਕੱਟੀ ਗਈ ਸੀ। ਜੇ ਇੱਥੇ ਅੱਜ ਵੀ ਥਰਮਲ ਬਣਦਾ ਤਾਂ ਇੱਥੇ ਆਲੇ ਦੁਆਲੇ ਦੇ ਜਿੰਨੇ ਵੀ ਲੋਕ ਕਹਦੇ ਨਾ ਪਿੰਡ ਨੇ, ਉਹਨਾਂ ਪਿੰਡਾਂ ਦੇ ਲੋਕ ਨੇ ਜਿਹੜੇ, ਉਹਨਾਂ ਨੂੰ ਕੋਈ ਨਾ ਕੋਈ ਕੰਮ ਮਿਲ ਜੂਗਾ, ਕਿਉਂਕਿ ਇੱਧਰ ਬੇਰੁਜ਼ਗਾਰੀ ਵੀ ਬਹੁਤ ਜ਼ਿਆਦਾ ਆ ਗਈ। ਤਾਂ ਇੱਧਰਲੇ ਪਾਸੇ ਆ ਵੇਖ ਲਓ, ਸਾਰੇ ਪਾਸੇ ਜਿੱਥੇ ਵੀ ਨਿਗਾਹ ਵੱਜਦੀ ਹੈ ਵੀਰਾਨ ਜਗ੍ਹਾ ਤੇ ਸੜਕ ਦੇ ਵਿਚਾਲੋਂ ਆਪਾਂ ਲੰਘਦੇ ਹਾਂ, ਦੋਵੇਂ ਪਾਸੇ ਜਿਹੜੀ ਆਪਾਂ ਕਹਿ ਦਈਏ ਹੈ ਨਾ ਵੀ ਕੀਕਰਾਂ ਹੀ ਨੇ। ਤੇ ਜਿਹੜੇ ਇੱਥੇ ਘਰ ਸੀਗੇ ਉਸ ਵੇਲੇ, ਉਹ ਘਰ ਵੀ ਜਿਹੜੇ ਖੰਡਰ ਬਣੇ ਪਏ ਨੇ। ਆ ਤੁਸੀਂ ਜਿਹੜਾ ਸਾਹਮਣੇ ਘਰ ਵੇਖ ਰਹੇ ਹੋ, ਇਹ ਵੀ ਜਿਹੜਾ ਬਿਲਕੁਲ ਖੰਡਰ ਬਣਿਆ ਪਿਆ ਹੈਗਾ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਹੈ ਨਾ ਵੀ ਸਰਕਾਰ ਨੂੰ ਇੱਥੇ ਥਰਮਲ ਬਣਾਉਣਾ ਚਾਹੀਦਾ ਜਾਂ ਨਹੀਂ ਬਣਾਉਣਾ ਚਾਹੀਦਾ।